ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਤੁਹਾਨੂੰ ਹੱਡ ਬੀਤੀ ਸੁਣਾਉਣੀ ਹੈ ਉਹਨਾਂ ਸੱਠ ਤੋਂ ਸੱਤਰ ਬਦਨਸੀਬ ਕੁੜੀਆਂ ਦੀ ਕਹਾਣੀ, ਜਿਨ੍ਹਾਂ ਦਾ ਜਦੋਂ ਭਿੰਡਰਾਂਵਾਲਾ ਕਾਬਜ਼ ਸੀ ਅਕਾਲ ਤਖਤ 'ਤੇ, ਉਸ ਵਕਤ ਅਬੋਰਸ਼ਨ ਹੋਇਆ, ਗਰਭਪਾਤ ਜਿਹਨੂੰ ਕਿਹਾ ਜਾਂਦਾ ਹੈ, ਕਰਵਾਇਆ ਗਿਆ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਇਹ ਇੱਕ ਉਸ ਡਾਕਟਰ ਦੀ ਦੱਸਣ ਦੀ ਇੱਕ ਹੱਡਬੀਤੀ ਕਹਾਣੀ ਹੈ ਜਿਹਦੀ ਉਮਰ ਇਸ ਵਕਤ ਪਚੱਤਰ ਸਾਲ ਹੈ, ਸੈਵਨਟੀ ਫਾਈਵ। ਉਸ ਡਾਕਟਰ ਤੋਂ ਜਿਹੜੇ ਭਿੰਡਰਾਂਵਾਲੇ ਦੇ ਗੁੰਡੇ ਸੀ, ਜਿਨ੍ਹਾਂ ਦੇ ਹੱਥਾਂ ਵਿੱਚ ਏ ਕੇ ਫੋਰਟੀ ਸੈਵਨ ਯਾਨੀ ਕਿ ਏ ਕੇ ਸੰਤਾਲੀ ਫੜੀ ਹੁੰਦੀ ਸੀ, ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਇਹ ਪੰਜਾਬ ਦੇ ਵਿੱਚੋਂ ਚੱਕ ਕੇ ਲੈ ਜਾਂਦੇ ਸੀ ਧੱਕੇ ਦੇ ਨਾਲ, ਉੱਥੇ ਉਹਨਾਂ ਦੇ ਨਾਲ ਬਲਾਤਕਾਰ ਕੀਤਾ ਜਾਂਦਾ ਸੀ ਅਤੇ ਉਹ ਪ੍ਰੈਗਨੈਂਟ ਹੋ ਜਾਂਦੀਆਂ ਸੀ ਅਤੇ ਉਹਨਾਂ ਦਾ ਅਬੋਰਸ਼ਨ ਯਾਨੀ ਕਿ ਗਰਭਪਾਤ ਕਰਾਉਣ ਵਾਸਤੇ ਇੱਕ ਉਸ ਵਕਤ ਦੀ ਜਿਹਦੀ ਉਮਰ ਬਾਈ ਤੇਈ ਸਾਲ ਸੀ, ਇੱਕ ਡਾਕਟਰ ਨੂੰ, ਲੇਡੀਜ਼ ਨਰਸ ਨੂੰ ਕਹਿ ਲਈਏ, ਕਿਡਨੈਪ ਕਰਕੇ ਜਾਣੀ ਕਿ ਬੰਦੀ ਬਣਾ ਕੇ ਲੈ ਗਏ ਅਤੇ ਉਹਦੇ ਕੋਲੋਂ ਗਰਭਪਾਤ ਕਰਵਾਇਆ, ਜਾਣੀ ਕਿ ਅਬੋਰਸ਼ਨ ਕਰਵਾਇਆ। ਅਤੇ ਉਹਦੇ ਦੱਸਣ ਦੀ ਗੱਲ ਇਹ ਹੈ ਕਿ ਇਹ ਜਿਹੜਾ ਉਹਨਾਂ ਕੁੜੀਆਂ ਦਾ ਅਬੋਰਸ਼ਨ ਗਰਭਪਾਤ ਕਰਵਾਇਆ, ਉਹਨਾਂ ਦੀ ਉਮਰ ਵੀਹ ਤੋਂ ਪੱਚੀ ਛੱਬੀ ਸਾਲ ਤੱਕ ਹੁੰਦੀ ਸੀ ਅਤੇ ਇਹ ਤਕਰੀਬਨ ਤਕਰੀਬਨ ਤੀਹ ਚਾਲੀ ਵਾਰ ਉਹਦੇ ਕੋਲੋਂ ਇਹ ਅਬੋਰਸ਼ਨ ਯਾਨੀ ਕਿ ਗਰਭਪਾਤ ਕਰਵਾਇਆ ਗਿਆ। ਹੁਣ ਮੈਂ ਜਿਹੜੀ ਗੱਲ ਕਹਿਣ ਲੱਗਾ, ਜਿਹੜੇ ਭਿੰਡਰਾਂਵਾਲੇ ਦੇ ਉਸ ਵਕਤ ਦੇ ਗੁੰਡੇ ਸੀ, ਉਹਨਾਂ ਵਿੱਚੋਂ ਕੁਝ ਅੱਜ ਵੀ ਹੈਗੇ ਨੇ। ਕਿਸੇ ਨੇ ਆਪਣੇ ਫੇਸ ਦੀ ਸਰਜਰੀ ਕਰਵਾਈ ਹੈ, ਯਾਨੀ ਕਿ ਆਪਣੀ ਸ਼ਕਲ ਚੇਂਜ ਕਰਵਾ ਲਈ, ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਅੱਜ ਵੀ ਇਹ ਸਬੂਤ ਹੈਗੇ ਆ।
ਤੇ ਜਿਹੜੀ ਇਹ ਡਾਕਟਰ ਹੈ, ਇਹ ਕਿਸੇ ਵੱਡੇ ਸ਼ਹਿਰ ਦੇ ਵਿੱਚ ਰਹਿੰਦੀ ਹੈ ਇਸ ਵਕਤ। ਉਹਦੇ ਇਹ ਦੱਸਣ ਦੀ ਗੱਲ ਹੈ ਜਿਹੜੇ ਲੀਕ ਆਊਟ ਕੀਤੀ ਹੋਈ ਹੈ ਲੋਕਾਂ ਦੇ ਵਿੱਚ। ਹੁਣ ਸਵਾਲ ਇਹ ਉੱਠਦੇ ਨੇ ਜਿਹੜੇ ਮੈਨੂੰ ਗਾਲਾਂ ਕੱਢਦੇ ਨੇ ਕਿ ਤੁਸੀਂ ਕਿਵੇਂ ਕਹਿ ਸਕਦੇ ਹੋ? ਲੋਕ ਅੱਜ ਵੀ ਗੁੰਡਾਗਰਦੀ ਤੋਂ ਡਰਦੇ ਨੇ, ਪਰ ਇਹ ਚੇਤੇ ਰੱਖਿਓ, ਬਲੂ ਸਟਾਰ ਨੂੰ ਚਾਲੀ ਕੁ ਸਾਲ ਹੋਏ ਨੇ। ਉਸ ਵਕਤ ਦੇ ਬਹੁਤ ਬੰਦੇ ਬੈਠੇ ਆ, ਡਾਕਟਰ ਵੀ ਬੈਠੇ ਆ, ਪੁਲਿਸ ਅਫਸਰ ਵੀ ਬੈਠੇ ਆ। ਹੁਣ ਜਿਹੜੀ ਇਹ ਗੱਲਬਾਤ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਉਹ ਡਾਕਟਰ ਕਹਿੰਦੀ ਕਿ ਮੈਂ ਸਵਾਲ ਕੀਤਾ, ਮੈਂ ਪੁੱਛਿਆ ਕਿ ਕੁੜੀਆਂ ਕੌਣ ਨੇ ਜਿਨ੍ਹਾਂ ਦਾ ਤੁਸੀਂ ਮੇਰੇ ਕੋਲੋਂ ਧੱਕੇ ਦੇ ਨਾਲ ਅਬੋਰਸ਼ਨ ਕਰਵਾ ਰਹੇ ਹੋ, ਗਰਭਪਾਤ ਕਰਵਾ ਰਹੇ ਹੋ। ਸਾਡੇ ਪੰਜਾਬ ਦੀਆਂ ਜਿਹੜੀਆਂ ਆਮ ਔਰਤਾਂ ਨੇ, ਉਹ ਇਹਨੂੰ ਸਫਾਈ ਕਹਿੰਦੀਆਂ ਨੇ, ਕਿਸੇ ਬੱਚੇ ਨੂੰ ਕੁੱਖ ਦੇ ਵਿੱਚ ਮਰਵਾ ਦੇਣਾ। ਇਹ ਉਸ ਵਕਤ ਜਦੋਂ ਭਿੰਡਰਾਂਵਾਲਾ ਕਾਬਜ਼ ਸੀ ਅਕਾਲ ਤਖਤ ਤੇ, ਉਦੋਂ ਹੋਇਆ ਸਭ ਕੁਝ। ਹੁਣ ਕੁੜੀਆਂ ਕੌਣ ਸੀ? ਉਹਨਾਂ ਵਿੱਚੋਂ ਕੁਝ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਕੁਝ ਹਲੇ ਹੈਗੀਆਂ ਨੇ। ਬੜਾ ਕੁਝ ਸਾਹਮਣੇ ਆਉਣਾ। ਹੁਣ ਉਹ ਕੁੜੀਆਂ ਪ੍ਰੈਗਨੈਂਟ ਕਿਹਨੇ ਕੀਤੀਆਂ? ਉਹਨਾਂ ਦੇ ਪੇਟ ਵਿੱਚ, ਕੁੱਖ ਵਿੱਚ ਬੱਚਾ ਕਿਹਨਾਂ ਦਾ ਸੀ? ਉਹ ਬੱਚਾ ਕੁੱਖ ਵਿੱਚ ਕਿਵੇਂ ਪੈਦਾ ਹੋਇਆ? ਕੌਣ ਨੇ ਉਹ ਜਿਨ੍ਹਾਂ ਦੇ ਗਿੱਟਿਆਂ ਤੱਕ ਚੋਲੇ ਪਾਏ ਹੋਏ ਨੇ, ਸਿਰ ਤੇ ਗੋਲ ਦਸਤਾਰਾਂ ਨੇ, ਹੱਥਾਂ ਦੇ ਵਿੱਚ ਏ ਕੇ ਸੰਤਾਲੀ, ਏ ਕੇ ਸੰਤਾਲੀ ਰਾਈਫਲ ਹੈ? ਇਹ ਉਹ ਲੋਕ ਨੇ। ਇਹ ਬੜਾ ਕੌੜਾ ਸੱਚ ਹੈ, ਪਰ ਜਿਨ੍ਹਾਂ ਨੂੰ ਸਮਝ ਹੈਗੀ ਨਾ, ਉਹ ਮੈਨੂੰ ਫੋਨ ਕਰਕੇ ਸ਼ਾਬਾਸ਼ੇ ਦਿੰਦੇ ਨੇ, ਤੇ ਜਿਹੜੇ ਬੇਅਕਲੇ ਨੇ ਉਹ ਕਹਿੰਦੇ ਤੈਨੂੰ ਮਾਰਾਂਗੇ, ਤੈਨੂੰ ਗੱਡੀ ਚਾੜਾਂਗੇ, ਤੇਰੇ ਵੱਲ ਜਾਗੋ ਆਊਗੀ। ਉਹ ਇਹ ਕਹਿੰਦੇ ਆ ਕਿ ਜੇ ਮੇਰੇ ਵੱਲ ਜਾਗੋ ਆਜੂ, ਮੈਨੂੰ ਮਾਰ ਦਿਓਗੇ, ਕੀ ਇਹ ਸੱਚ ਜਿਹੜਾ ਹੈ ਇਹ ਛੁਪਾਇਆ ਜਾ ਸਕਦਾ ਹੈ? ਜਿਨ੍ਹਾਂ ਨੇ ਮੇਰੇ ਤੱਕ ਇਹ ਗੱਲਾਂ ਪਹੁੰਚਾਈਆਂ ਨੇ ਤੇ ਹੋਰ ਤੱਕ ਵੀ ਪਹੁੰਚਾ ਦੇਣਗੇ। ਫਿਰ ਕੀ ਕਰੋਗੇ?
ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਲੋਕ ਰਹਿਤ ਮਰਿਆਦਾ ਵਿੱਚ ਇਹ ਡੀਂਗਾਂ ਮਾਰਦੇ ਸੀ ਜਾਂ ਵੱਡੇ ਵੱਡੇ ਅਮਰ ਸੰਚਾਰ ਹੋਏ, ਸਾਡੇ ਤੋਂ ਜੇ ਛੋਟੀ ਹੋਊਗੀ ਉਹਨੂੰ ਅਸੀਂ ਬੱਚੀ ਕਵਾਂਗੇ, ਬਰਾਬਰ ਦੀ ਨੂੰ ਭੈਣ ਕਵਾਂਗੇ, ਵੱਡੀ ਨੂੰ ਮਾਂ ਕਵਾਂਗੇ। ਕੀ ਭਿੰਡਰਾਂਵਾਲੇ ਨੂੰ ਇਸ ਕਰਤੂਤ ਦਾ ਪਤਾ ਸੀ ਜਾਂ ਉਹ ਇਗਨੋਰ ਕਰ ਰਿਹਾ ਸੀ? ਇਹ ਸੱਚਾਈ ਹੈ। ਮੈਂ ਇੱਕ ਉਦਾਹਰਨ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਦਿੱਤੀ ਸੀ ਕਿ ਸਿੰਦਾ ਬਲੈਕੀਆ ਤੇ ਸੁਰਿੰਦਰ ਸੋਢੀ, ਉਹ ਦੋਨੋਂ ਫਰੈਂਡ ਨੇ। ਸਿੰਦਾ ਇੱਕ ਕੁੜੀ ਨੂੰ ਕੱਢ ਕੇ ਲੈ ਕੇ ਗਿਆ ਤੇ ਉਹ ਗਰਲਫ੍ਰੈਂਡ ਸੀ ਉਹਦੀ, ਉਹਦੇ ਨਾਲ ਸੋਢੀ ਨੇ ਬਲਾਤਕਾਰ ਕੀਤਾ ਸੀ, ਸੋਢੀ ਨੂੰ ਤਾਂ ਕਤਲ ਕੀਤਾ ਗਿਆ। ਪਰ ਸਾਡੀ ਕੌਮ ਦੇ ਘੜੰਮ ਚੌਧਰੀਆਂ ਨੇ ਉਹਨੂੰ ਸ਼ਹੀਦ ਬਣਾ ਕੇ ਰੱਖਤਾ। ਇਹ ਮੈਂ ਉਦਾਹਰਨ ਦਿੱਤੀ ਸੀ। ਜੇ ਸਿੰਦਾ ਬਲੈਕੀਆ ਇੱਕ ਕੁੜੀ ਨੂੰ ਕੱਢ ਕੇ ਲੈ ਜਾਂਦਾ ਹੈ, ਅੰਮ੍ਰਿਤਸਰ ਸਾਹਿਬ ਰਹਿੰਦਾ ਹੈ, ਸੋਢੀ ਨੂੰ ਪਤਾ ਸੀ? ਜੇ ਸੋਢੀ ਨੂੰ ਪਤਾ ਸੀ ਫਿਰ ਭਿੰਡਰਾਂਵਾਲੇ ਨੂੰ ਪਤਾ ਨਹੀਂ ਸੀ ਜਾਂ ਪਤਾ ਸੀ? ਇਹ ਸਵਾਲ ਨੇ ਬਹੁਤ ਵੱਡੇ। ਜਾਣੀ ਕਿ ਗੁੰਡਾਗਰਦੀ ਦਾ ਨਾਚ ਉੱਥੇ ਹੁੰਦਾ ਸੀ, ਹੋਇਆ। ਆਹ ਜਿਹੜੀ ਮੈਂ ਅੱਜ ਤੁਹਾਨੂੰ ਇਹ ਕਹਾਣੀ ਸੁਣਾਈ ਹੈ, ਹੱਡ ਬੀਤੀ ਹੈ। ਉਹ ਡਾਕਟਰ ਦਾ ਕਹਿਣਾ ਹੈ ਕਿ ਸੱਠ ਤੋਂ ਸੱਤਰ ਕੁੜੀਆਂ ਦਾ ਮੈਂ ਅਬੋਰਸ਼ਨ ਉੱਥੇ ਕੀਤਾ ਹੈ, ਗਰਭਪਾਤ ਉਹ ਕਹਿੰਦੇ ਮੇਰੇ ਕੋਲੋਂ ਕਰਵਾਇਆ ਗਿਆ ਧੱਕੇ ਦੇ ਨਾਲ। ਜਦੋਂ ਮੈਂ ਸਵਾਲ ਕੀਤਾ ਕਿ ਕੁੜੀਆਂ ਕੌਣ ਨੇ, ਕਹਿੰਦੇ ਮੈਨੂੰ ਕਹਿੰਦੇ ਨੇ ਚੁੱਪ ਕਰਕੇ ਆਪਣਾ ਕੰਮ ਕਰ, ਤੈਨੂੰ ਕੋਈ ਲੋੜ ਨਹੀਂ। ਇਹ ਤਾਂ ਇੱਕ ਡਾਕਟਰ ਹੈ ਜਿਹੜੀ ਕਹਿੰਦੀ ਮੈਂ ਸੱਠ ਸੌ ਸੱਠ ਤੋਂ ਸੱਤਰ ਕੁੜੀਆਂ ਦਾ ਅਬੋਰਸ਼ਨ ਕੀਤਾ ਹੈ, ਤੇ ਹੋਰ ਵੀ ਹੋਣਗੀਆਂ। ਜਾਣੀ ਕਿ ਇੰਨੀ ਗੁੰਡਾਗਰਦੀ। ਕਹਿੰਦੇ ਜੀ ਨਰੈਣੂ ਮਹੰਤ ਨੇ ਬਲਾਤਕਾਰ ਕੀਤਾ ਕੁੜੀਆਂ ਦਾ ਤੇ ਉਹਨੂੰ ਤੇ ਸਜ਼ਾ ਮਿਲ ਗਈ, ਤੇ ਹੁਣ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਕੀਤਾ, ਤੁਹਾਨੂੰ ਕੀ ਕਹੀਏ, ਨਰੈਣੂ ਮਹੰਤ ਕਹੀਏ? ਤੁਸੀਂ ਨਰੈਣੂ ਮਹੰਤ ਨਾਲੋਂ ਘੱਟ ਸੀ।
ਮੈਨੂੰ ਧਮਕੀਆਂ ਦੇਣ ਦੇ ਨਾਲ ਕੁਛ ਨਹੀਂ ਬਣਨਾ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਕਿ ਅਸੀਂ ਮੌਤ ਤੋਂ ਡਰਦੇ ਨਹੀਂ, ਇਹ ਭੁਲੇਖਾ ਰੱਖਿਓ ਹੀ ਨਾ। ਤੁਸੀਂ ਜਾਗੋ ਭੇਜਣ ਦੀ ਗੱਲ ਕਰਦੇ ਹੋ, ਜਿਹੜੇ ਚੌਂਕ ਵਿੱਚ ਕਹੋਗੇ ਉੱਥੇ ਮੈਂ ਖੜ੍ਹ ਜਾਊਂਗਾ, ਮੀਡੀਆ ਬੁਲਾ ਲਵਾਂਗੇ। ਜਿਹੜੇ ਬੰਦੇ ਮੈਨੂੰ ਇਹ ਦੱਸ ਰਹੇ ਨੇ ਉਹ ਕਹਿੰਦੇ ਅਸੀਂ ਵੀ ਖੜ੍ਹ ਜਾਂਗੇ। ਉਹ ਡਾਕਟਰ ਕਹਿੰਦੇ ਮੈਂ ਵੀ ਖੜ੍ਹ ਜਾਊਂਗੀ। ਪੁਲਿਸ ਅਫਸਰ ਬੈਠੇ ਨੇ, ਉਹ ਕਹਿੰਦੇ ਅਸੀਂ ਵੀ ਖੜ੍ਹ ਜਾਂਗੇ। ਫਿਰ ਕੀ ਹੋਊ? ਇਹ ਸੱਚ ਹੈ ਮਿੱਤਰੋ, ਇਹ ਹੋਇਆ। ਇਹ ਭਿੰਡਰਾਂਵਾਲਾ ਜਦੋਂ ਕਾਬਜ਼ ਸੀ ਨਾ ਅਕਾਲ ਤਖਤ ਤੇ, ਉਦੋਂ ਹੋਇਆ। ਯਕੀਨ ਕਰੋ ਨਾ ਕਰੋ, ਇਹ ਸੱਚ ਹੈ, ਇਹਨੂੰ ਤੁਸੀਂ ਝੁਠਲਾ ਨਹੀਂ ਸਕਦੇ। ਤੁਸੀਂ ਕੇਵਲ ਗਾਲਾਂ ਦੇਣੀਆਂ ਨੇ ਜਾਂ ਤੁਸੀਂ ਮਾਰਨ ਦੀਆਂ ਧਮਕੀਆਂ ਦੇਣੀਆਂ ਨੇ, ਤੁਸੀਂ ਸੱਚ ਸੁਣਨਾ ਨਹੀਂ, ਸੱਚ ਦੇ ਨਾਲ ਖੜਨਾ ਨਹੀਂ। ਪਰ ਭੁਲੇਖੇ ਵਿੱਚ ਨਾ ਰਹਿਓ। ਜਿਹੜਾ ਸਮਾਂ ਚਾਲੀ ਸਾਲ ਪਹਿਲਾਂ ਸੀ ਨਾ, ਉਹ ਸਮਾਂ ਅੱਜ ਨਹੀਂ ਹੈਗਾ। ਅੱਜ ਲੋਕ ਬੋਲਦੇ ਨੇ ਤੇ ਅੱਜ ਜਿਹੜੇ ਲੋਕ ਛੁਪੇ ਬੈਠੇ ਸੀ, ਡਰਦੇ ਸੀ, ਤੁਹਾਡੀ ਗੁੰਡਾਗਰਦੀ ਅੱਗੇ ਬੋਲਦੇ ਨਹੀਂ ਸੀ, ਉਹਨਾਂ ਲੋਕਾਂ ਨੂੰ ਬੋਲਣ ਲਾਊਂਗਾ, ਉਹਨਾਂ ਲੋਕਾਂ ਦਾ ਡਰ ਚੱਕਾਂਗੇ। ਬਸ ਇਹੀ ਆਜ਼ਾਦੀ ਹੈ, ਇਹੀ ਸੁਤੰਤਰਤਾ ਹੈ। ਜਿਹੜਾ ਮਨੁੱਖ ਜ਼ੁਲਮ ਦੇ ਖਿਲਾਫ ਬੋਲੂਗਾ ਨਾ, ਉਹ ਮਨੁੱਖ ਆਜ਼ਾਦ ਹੈ। ਜਿਹੜਾ ਜ਼ੁਲਮ ਦੇ ਖਿਲਾਫ ਬੋਲਦਾ ਨਹੀਂ, ਉਹ ਗੁਲਾਮ ਹੈ। ਆਜ਼ਾਦੀ ਦਾ ਅਹਿਸਾਸ ਉਹਨਾਂ ਮਨੁੱਖਾਂ ਨੂੰ ਹੈ ਜਿਹੜੇ ਸੱਚ ਬੋਲਣ ਦੀ ਹਿੰਮਤ ਰੱਖਦੇ ਹੈ। ਗੁਲਾਮੀ ਦਾ ਅਹਿਸਾਸ ਉਹਨਾਂ ਨੂੰ ਹੈ ਜਿਹੜੇ ਸੱਚ ਬੋਲ ਨਹੀਂ ਸਕਦੇ। ਕਿਹੜੀ ਮੌਤ ਦੀ ਗੱਲ ਕਰਦੇ ਹੋ ਬਾਈ? ਬੂਟਾ ਸਿੰਘ ਵਰਗੇ ਲੱਖਾਂ ਆਏ ਨੇ, ਲੱਖਾਂ ਆਉਣਗੇ। ਸਮਝਦੇ ਹੋ ਗੱਲ? ਤੁਹਾਡੇ ਕੋਲੋਂ ਡਰਦੇ ਨਹੀਂ। ਜੋ ਹੋਇਆ ਉਹ ਦੁਨੀਆ ਸਾਹਮਣੇ ਲੈ ਕੇ ਆਵਾਂਗੇ, ਜਿੰਨਾ ਚਿਰ ਰਗਾਂ ਦੇ ਵਿੱਚ ਸਾਹ ਚੱਲਦੇ ਨੇ। ਭਿੰਡਰਾਂਵਾਲੇ ਵੇਲੇ ਜੋ ਕਰਤੂਤਾਂ ਹੋਈਆਂ ਨੇ ਉਹ ਜੱਗ ਜ਼ਾਹਰ ਕਰਾਂਗੇ। ਜੇ ਜਵਾਬ ਹੈਗਾ ਤਾਂ ਦੇ ਦਿਓ।
ਬਸ ਇੰਨੀ ਕੁ ਗੱਲ ਹੈ। ਇਹ ਹੱਡ ਬੀਤੀ ਸੀ ਉਹਨਾਂ ਸੱਠ ਤੋਂ ਸੱਤਰ ਕੁੜੀਆਂ ਦੀ ਜਿਨ੍ਹਾਂ ਦਾ ਦਰਬਾਰ ਸਾਹਿਬ ਦੀ ਹਦੂਦ ਵਿੱਚ ਅਬੋਰਸ਼ਨ ਕਰਦੀ ਹੈ ਇੱਕ ਡਾਕਟਰ, ਉਹ ਵੀ ਪੰਜਾਬੀ ਹੈ, ਜਿਹੜੀ ਅੱਜ ਵੱਡੇ ਸ਼ਹਿਰ ਦੇ ਵਿੱਚ ਕਿਤੇ ਬੈਠੀ ਹੈ। ਮੈਂ ਨਾ ਨਾ ਸ਼ਹਿਰ ਦਾ ਜ਼ਾਹਰ ਕਰਾਂ ਤੇ ਨਾ ਉਹਦਾ ਆਪਣਾ ਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।